ਸਤਿ ਸ਼੍ਰੀ ਅਕਾਲ, R P D twenty-four ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਕਫਾਲ, ਲੈ ਕੇ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ vicharvtandra। ਸਾਡੇ ਨਾਲ ਖਾਸ ਮਹਿਮਾਨ ਨੇ, ਮਾਹਰ ਮਹਿਮਾਨ ਨੇ ਸੁਰਿੰਦਰਪਾਲ ਜੀ। ਜੀ ਆਇਆਂ ਨੂੰ ਆਖਦੇ ਹਾਂ ਸਰ ਤੁਹਾਨੂੰ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਜੀ। ਸੋ ਅੱਜ ਇਸ vicharvtandra programme ਦੇ ਵਿੱਚ ਜੋ ਖਬਰ ਅਸੀਂ ਲਵਾਂਗੇ, ਉਹ ਪੂਰੇ ਸੰਸਾਰ ਦੇ ਵਿੱਚ ਭਖਦੀ ਪਈ ਹੈ। ਭਾਰਤ ਪਾਕਿਸਤਾਨ ਵਿਚਾਲੇ ਤਣਾਅ ਜਿਹੜੇ ਨੇ ਵੱਧਦੇ ਜਾ ਰਹੇ ਨੇ। ਪਾਕਿਸਤਾਨ ਜਿਹੜਾ ਆਪਣੀ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਸੀ, ਜਿਸ ਦੇ ਚਲਦੇ ਭਾਰਤ ਨੂੰ ਜਿਹੜਾ ਹੈ ਜਵਾਬੀ ਹਮਲਾ ਕਰਨਾ ਪਿਆ ਤੇ ਉਹਨਾਂ ਨੇ ਪਾਕਿਸਤਾਨੀ ਫੌਜਾਂ ਨੂੰ ਤੇ ਪਾਕਿਸਤਾਨੀ ਨਾਗਰਿਕਾਂ ਦਾ ਬਚਾਅ ਕਰਦਿਆਂ ਹੋਇਆਂ ਜਿਹੜੇ ਅੱਤਵਾਦੀ ਹੈੱਡਕੁਆਰਟਰਸ ਨੇ, ਨੌ ਬੇਸ ਕੈਂਪਸ ਨੇ, ਉਹਨਾਂ ਤੇ ਏਅਰ ਸਟ੍ਰਾਈਕ ਕੀਤੀ ਹੈ ਤੇ ਬਾਰਾਂ ਹਲੇ ਬਾਕੀ ਨੇ। ਤੇ ਸਰ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਜਿਹੜੇ ਨੌ ਬੇਸ ਕੈਂਪਸ ਨੇ, ਪਹਿਲਾਂ ਉਹਨਾਂ ਨੇ ਉਹੀ ਕਿਉਂ ਚੁਣੇ ਤੇ ਕਿਹੜੇ-ਕਿਹੜੇ ਨੇ ਜੋ ਕਿ ਭਾਰਤ ਲਈ ਖਤਰਾ ਬਣ ਸਕਦੇ ਨੇ?
ਦੇਖੋ ਸਾਰਿਕਾ, ਸਭ ਤੋਂ ਵੱਡੀ ਗੱਲ ਇਹ ਹੈ ਕਿ ਹਿੰਦੁਸਤਾਨ ਦੀ ਹਕੂਮਤ, ਜੇ ਅਸੀਂ ਪਾਸਟ ਹਿਸਟਰੀ ਪੜ੍ਹੀਏ, ਪਿਛੋਕੜ ਨੂੰ ਸਮਝੀਏ, ਤੇ ਜੇ ਉੱਨੀ ਸੌ ਪੈਂਹਠ ਦੀ ਜੰਗ ਹੋਈ ਤੇ ਪਾਕਿਸਤਾਨ ਵੱਲੋਂ ਸ਼ੁਰੂਆਤ ਕੀਤੀ ਗਈ, ਜਵਾਬ ਹਿੰਦੁਸਤਾਨ ਦੀ ਸੈਨਾ ਨੇ ਦਿੱਤਾ।
ਜੀ, ਜੀ, ਜੀ ਬਿਲਕੁਲ, ਜੀ।
ਉੱਨੀ ਸੌ ਇਕਹੱਤਰ ਦੀ ਜੰਗ ਹੋਈ, ਪਾਕਿਸਤਾਨ ਵੱਲੋਂ ਲੜੀ ਗਈ, ਜਵਾਬ ਹਿੰਦੁਸਤਾਨ ਦੀ ਸੈਨਾ ਨੇ ਦਿੱਤਾ।
ਜੀ ਬਿਲਕੁਲ।
ਕਾਰਗਿਲ ਦੀ ਯੁੱਧ ਹੋਇਆ, ਉਹਨਾਂ ਨੇ ਪਹਿਲ ਕੀਤੀ, ਜਵਾਬ ਹਿੰਦੁਸਤਾਨ ਨੇ ਦਿੱਤਾ।
ਹੂੰ ਜੀ।
ਪਠਾਨਕੋਟ ਏਅਰਬੇਸ ਤੇ ਹਮਲਾ ਹੋਇਆ ਦੋ ਹਜ਼ਾਰ ਸੋਲਾਂ ਚ, ਪਹਿਲ ਪਾਕਿਸਤਾਨ ਨੇ ਕੀਤੀ, ਜਵਾਬ ਹਿੰਦੁਸਤਾਨ ਨੇ ਦਿੱਤਾ।
ਜੀ ਜੀ।
ਉਰੀ ਤੇ ਹਮਲਾ ਹੋਇਆ, ਪਹਿਲ ਉਹਨਾਂ ਨੇ ਕੀਤੀ, ਜਵਾਬ ਹਿੰਦੁਸਤਾਨ ਨੇ ਦਿੱਤਾ। ਪੁੰਛ ਵਿੱਚ ਹੋਇਆ, ਉਸ ਤੋਂ ਬਾਅਦ ਆ ਜਿਹੜਾ ਹੁਣ ਪਹਿਲਗਾਮ 'ਚ ਹੋਇਆ, ਪੁਲਵਾਮਾ 'ਚ ਹੋਇਆ, ਜਵਾਬ ਹਿੰਦੁਸਤਾਨ ਨੇ ਬਾਅਦ 'ਚ ਦਿੱਤੇ ਆ।
ਜੀ, ਹੂੰ ਜੀ।
ਜਿਹੜੀ ਹਿੰਦੁਸਤਾਨ ਜਿਹੜਾ ਵਾ ਉਹ ਡਿਫੈਂਸਿਵ ਚੱਲਦਾ ਬਈ ਠੀਕ ਹੈ, ਪਹਿਲ ਉਹਨਾਂ ਨੇ ਕਰ ਲਈ, ਦੂਜ ਅਸੀਂ ਕਰਾਂਗੇ, ਫਿਰ ਦੂਜ ਛੱਡਿਆ ਨਹੀਂ।
ਜੀ, ਹੂੰ ਜੀ।
ਤੇ ਤੁਹਾਨੂੰ ਇਹ ਜਦੋਂ ਹੁਣ ਪਹਿਲਗਾਮ ਦਾ ਹਮਲਾ ਹੋਇਆ ਤੇ ਲੋਕ ਰੌਲਾ ਪਾ ਰਹੇ ਸੀ, ਹੋਇਆ ਨਹੀਂ ਜੀ, ਜਵਾਬ ਨਹੀਂ ਦੇ ਰਹੇ ਜੀ।
ਜੀ।
ਹਿੰਦੁਸਤਾਨ ਦੀਆਂ ਸੁਰੱਖਿਆ ਏਜੰਸੀਆਂ, ਜਿਹਨੂੰ ਅਸੀਂ ਕਹਿੰਦੇ ਖੁਫੀਆ ਤੰਤਰ, ਇਹਨਾਂ ਨੇ ਇੱਕੀ ਉਹਨਾਂ ਦੇ ਲਾਂਚਿੰਗ ਪੈਡ ਡਿਟੈਕਟ ਕੀਤੇ ਸੀ ਬਈ ਇੱਥੇ ਇੱਥੇ ਚੱਲ ਰਹੇ ਆ।
ਹੂੰ ਜੀ ਜੀ ਹੂੰ
ਉਹਨਾਂ ਚੋਂ ਫਾਈਨ ਟਿਊਨਿੰਗ ਕੀਤੀ ਗਈ ਬਈ ਆਪਾਂ ਪਹਿਲਾਂ ਨੌ ਉਡਾਈਏ।
ਹੂੰ
ਉਹ ਨੌਆਂ ਦੇ ਵਿੱਚ ਜਿਵੇਂ ਬਰਨਾਲਾ ਦਾ ਸੀ, ਬਹਾਵਲਪੁਰ ਦਾ ਸੀਗਾ, ਸਵਾਈ ਨਾਲਾ ਸੀ, ਮੁਜ਼ੱਫਰਾਬਾਦ ਦਾ ਸਵਾਈ ਨਾਲਾ ਸੀ, ਬਰਨਾਲਾ ਜਿਵੇਂ ਜੈਸ਼ ਏ ਮੁਹੰਮਦ ਦਾ ਹੈੱਡਕੁਆਟਰ ਸੀ, ਹਾਫਿਜ਼ ਸਈਦ ਦਾ।
ਜੀ ਹੂੰ ਜੀ ਬਿਲਕੁਲ ਬਿਲਕੁਲ, ਹੂੰ ਜੀ ਜੀ।
ਇਹ ਇੰਡੀਅਨ ਏਅਰ ਫੋਰਸ ਨੇ ਪਹਿਲਾਂ ਇਹਨਾਂ ਨੂੰ ਟਾਰਗੇਟ ਕੀਤਾ ਔਰ ਉਹਨਾਂ ਨੇ ਉਸੇ ਨੌ ਦੇ ਉੱਤੇ ਸਟ੍ਰਾਈਕ ਕੀਤੀ ਜਿੱਥੇ ਜ਼ਿਆਦਾ ਜਿਹੜੀਆਂ ਗਤੀਵਿਧੀਆਂ ਜ਼ਿਆਦਾ ਸੀ, ਔਰ ਬੜੀ ਸਕਸੈਸਫੁਲ ਏਅਰ ਸਟ੍ਰਾਈਕ ਰਹੀ।
ਹੂੰ ਜੀ ਜ਼ਿਆਦਾ ਜੀ, ਜੀ।
ਉਹਨਾਂ ਦੇ ਆਰਮੀ ਦੇ ਬੇਸ ਕੈਂਪ, ਆਰਮੀ ਦੀ ਇੱਥੋਂ ਦੇ ਨੇ ਅੱਤਵਾਦੀਆਂ ਦੇ ਬੇਸ ਕੈਂਪ ਤਬਾਹ ਕੀਤੇ।
ਜੀ।
ਹੁਣ ਜਿਹੜੇ ਆ ਹਜੇ ਬਾਰਾਂ ਹੋਰ ਪਏ ਆ।
ਹੂੰ
ਔਰ ਜਿੱਥੇ ਤੱਕ ਇਹ ਹੈਗਾ ਕਿ ਹਿੰਦੁਸਤਾਨ ਦੀ ਜਿਹੜੀ ਸੁਰੱਖਿਆ ਏਜੰਸੀਆਂ, ਮੈਨੂੰ ਲੱਗਦਾ ਹੈ ਕਿ ਇੱਕ ਵਾਰ ਫਿਰ ਜਿਹੜੀ ਹੈ ਇਹ ਸਟ੍ਰਾਈਕ ਟੂ ਵੀ ਹੋਏਗੀ, Operation Sindoor to ਵੀ ਹੋਏਗਾ ਕਿਉਂਕਿ ਹਿੰਦੁਸਤਾਨ ਦੀ ਸਰਕਾਰ ਹੁਣ ਇਹ ਚੰਗੀ ਤਰ੍ਹਾਂ ਸਮਝ ਗਈ ਹੈ ਕਿ ਸਾਨੂੰ ਡਿਫੈਂਸਿਵ ਨਹੀਂ, ਅਫੈਂਸਿਵ ਹੋਣਾ ਪਏਗਾ।
ਜੀ, ਹੂੰ ਜੀ ਜੀ, ਸੰਭਾਵਨਾ ਲੱਗਦੀ ਹੈ ਜੀ। ਹੂੰ ਜੀ।
ਜਿਵੇਂ ਮੈਂ ਤੁਹਾਨੂੰ ਪੁਰਾਣੀਆਂ ਸਾਰੀਆਂ ਉਦਾਹਰਨਾਂ ਦਿੱਤੀਆਂ, ਹਿੰਦੁਸਤਾਨ ਨੇ ਬਾਅਦ ਦੇ ਵਿੱਚ ਉਹਦਾ ਜਵਾਬ ਦਿੱਤਾ, ਤੇ ਹੁਣ ਇਸ ਚੀਜ਼ ਦੀ ਪਾਲਿਸੀ ਤੇ ਡਿਸਕਸ ਵੀ ਹੋ ਰਿਹਾ ਕਿ ਅਸੀਂ ਇਹਨੂੰ ਨੇਸਤਾਬੂਦ ਹੀ ਕਰ ਦਈਏ, ਅਸੀਂ ਇੱਕ ਵਾਰੀ ਬਿਲਕੁਲ ਸਾਫ਼ ਇੱਕੀ ਦੇ ਇੱਕੀ ਕਰ ਦਈਏ, ਜਦੋਂ ਖੜਾ ਹੋਵੇ ਉਦੋਂ ਨੱਪ ਲਓ, ਠੀਕ ਹੈ ਨਾ।
ਜੀ ਹੂੰ ਜੀ ਹੂੰ
ਹੁਣ ਇਹਦਾ ਮਤਲਬ ਇਹ ਥੋੜ੍ਹਾ ਨਾ ਤੁਸੀਂ ਮੇਰੇ ਗਲ ਪਾਓ ਤੇ ਮੈਂ ਫੇਰ ਹੀ ਤੁਹਾਨੂੰ ਜਵਾਬ ਦਊਂਗਾ।
ਜੀ ਜੀ
ਜੇ ਮੈਨੂੰ ਪਤਾ ਤੁਸੀਂ ਗਲ ਪੈਣਾ, ਮੈਂ ਤੁਹਾਨੂੰ ਪਹਿਲਾਂ ਹੀ ਰੋਕ ਲਵਾਂਗਾ। ਤੇ ਹਿੰਦੁਸਤਾਨ ਹੁਣ ਉਸ ਪਾਲਿਸੀ ਵੱਲ ਚੱਲ ਪਿਆ।
ਹੂੰ ਬਿਲਕੁਲ ਬਿਲਕੁਲ ਜੀ।
ਔਰ ਜਿਹੜੇ ਹੈ ਕਈ ਉੱਗੀ ਹੈ, ਸੈਂਸਾ ਹੈ, ਦੁਲਈ ਹੈ, ਇੱਦਾਂ ਦੇ ਕਈ ਅਜੇ ਉਹਨਾਂ ਦੇ ਬੇਸ ਕੈਂਪ ਹੈਗੇ ਆ ਜਿੱਥੇ ਹਜੇ ਟੈਰਰਿਸਟ ਜਿਹੜੇ ਅੱਤਵਾਦੀ ਆ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਲੇਕਿਨ ਉਹ ਛੋਟੇ ਆ, ਮਤਲਬ ਇੰਨੇ ਵੱਡੇ ਨਹੀਂ ਆ, ਬਹਾਵਲਪੁਰ ਵਾਂਗੂ ਜਾਂ ਸਵਾਈ ਨਾਲੇ ਵਾਂਗੂ ਨਹੀਂ ਹੈਗੇ, ਇਹ ਛੋਟੇ ਨੇ।
ਹੂੰ ਜੀ ਹੂੰ ਜੀ ਜੀ
ਲੇਕਿਨ ਇਹਨਾਂ ਨੂੰ ਵੀ ਹੁਣ ਟਾਰਗੇਟ ਕੀਤਾ ਜਾ ਰਿਹਾ ਔਰ ਜਲਦੀ ਹੀ ਮੈਨੂੰ ਲੱਗਦਾ ਹੈ ਕਿ ਜਾਂ ਤਾਂ ਇਹ ਬੇਸ ਕੈਂਪ ਖਾਲੀ ਕਰਾ ਲੈਣਗੇ, ਜਿਹੜੇ ਉੱਥੇ ਦੀਆਂ ਇੰਟੈਲੀਜੈਂਸ ਸਰਵਿਸਿਜ਼ ਹੈ ਅੱਤਵਾਦੀਆਂ ਨੂੰ ਸਪੋਰਟ ਕਰ ਰਹੀ ਹੈ I S I, ਉਹ ਖਾਲੀ ਕਰਾ ਲੇਗੀ, ਤੇ ਜਾਂ ਫਿਰ ਹਿੰਦੁਸਤਾਨ ਨੂੰ ਤਬਾਹ ਕਰ ਦੇਗਾ।
ਹੂੰ ਜੀ ਹੂੰ
ਤੇ ਕਿਉਂਕਿ ਹੁਣ ਡਿਫੈਂਸਿਵ ਨਹੀਂ ਅਫੈਂਸਿਵ ਹਿੰਦੁਸਤਾਨ ਨੂੰ ਚੱਲਣਾ ਇੱਕ ਪਾਲਿਸੀ ਦਾ ਮੈਟਰ ਹੈ, ਕਿਉਂਕਿ ਹਿੰਦੁਸਤਾਨ ਬੜਾ ਸਖਸ਼ਮ ਹੈ, ਹਥਿਆਰਾਂ ਦੇ ਵਿੱਚ ਵੀ ਹੈ, ਸਾਡੀ ਆਰਥਿਕ ਸਥਿਤੀ ਵੀ ਪਾਕਿਸਤਾਨ ਨਾਲੋਂ ਮਜ਼ਬੂਤ ਹੈ, ਵਿਸ਼ਵ ਪੱਧਰ ਦੇ ਉੱਤੇ ਵੀ ਭਾਰਤ ਜਿਹੜੀ ਆ ਉਹਦੀ ਸ਼ਾਨ ਔਰ ਸਾਖ ਵਧੀ ਹੈ।
ਜੀ ਜੀ ਬਿਲਕੁਲ ਬਿਲਕੁਲ ਹੂੰ
ਤੇ ਮੈਨੂੰ ਲੱਗਦਾ ਹੈ ਕਿ ਹਜੇ ਜਿਹੜੇ ਬਾਕੀ ਬੇਸ ਕੈਂਪ ਬਚੇ ਨੇ ਬਾਰਾਂ, ਇਹ ਵੀ ਜਿਹੜੇ ਆ ਮਿੱਟੀ 'ਚ ਮਿਲਾ ਦਿੱਤੇ ਜਾਣ।
ਜੀ ਜੀ। ਇਸੇ ਤਰ੍ਹਾਂ ਬਹੁਤ ਸਾਰੇ ਮੰਤਰੀ, ਬਹੁਤ ਸਾਰੇ ਲੋਕੀ ਜਿਹੜੇ ਨੇ ਇਹ ਬਿਆਨ ਦੇ ਰਹੇ ਨੇ ਕਿ ਇਹ ਜੰਗ ਨਹੀਂ ਹੋਣੀ ਚਾਹੀਦੀ ਹੈ, ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਇਸੇ ਤਰ੍ਹਾਂ ਡੋਨਾਲਡ ਟਰੰਪ ਦਾ ਵੀ ਇੱਕ ਵੱਡਾ ਬਿਆਨ ਆਇਆ, ਉਹਨਾਂ ਨੇ ਕਿਹਾ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਨਾਲ ਮੇਰੇ ਬਹੁਤ ਹੀ ਗਹਿਰੇ ਸੰਬੰਧ ਨੇ ਤੇ ਇਸ ਦੇ ਚਲਦੇ ਇਹ ਜਿਹੜੀ ਜੰਗ ਨਹੀਂ ਹੋਣੀ ਚਾਹੀਦੀ ਹੈ, ਇਸ ਦਾ ਮਸਲਾ ਜਿਹੜਾ ਹੈ, ਇਸ ਮਸਲੇ ਦਾ ਹੱਲ ਜਿਹੜਾ ਹੈ ਉਹ ਬੈਠ ਕੇ ਕਰ ਲੈਣਾ ਚਾਹੀਦਾ। ਕਿਵੇਂ ਦੇਖਦੇ ਹੋ ਸਰ?
ਦੇਖੋ, ਗੱਲ ਪਤਾ ਕੀ ਹੈ, ਜੰਗ ਹਮੇਸ਼ਾ ਦੋ ਮੁਲਕਾਂ ਲਈ ਨੁਕਸਾਨਦੇਹ ਹੁੰਦੀ ਹੈ, ਇਹਦੇ 'ਚ ਸ਼ੱਕ ਕੋਈ ਨਹੀਂ ਹੈ, ਕਿਉਂਕਿ ਪਾਕਿਸਤਾਨ ਦੇ ਪੱਲੇ ਤਾਂ ਕੁਝ ਹੈ ਨਹੀਂਗਾ।
ਜੀ ਬਿਲਕੁਲ। ਜੀ ਬਿਲਕੁਲ ਬਿਲਕੁਲ।
ਉਹਨਾਂ ਦੀ ਜਿਹੜੀ ਜੇ ਕਹੀਓ ਆਰਮੀ ਦੀ ਤਦਾਦ ਸੰਖਿਆ ਉਹ ਵੀ ਘੱਟ ਹੈ, ਉਹਨਾਂ ਦੀ ਮਿਜ਼ਾਈਲਾਂ ਵੀ ਘੱਟ ਹੈ, ਪੈਸਾ ਵੀ ਘੱਟ ਹੈ, ਠੀਕ ਹੈ ਨਾ।
ਹੂੰ ਹੂੰ
ਤੇ ਸਾਡੀ ਆਰਮੀ ਹੀ ਪੰਜਾਹ ਲੱਖ ਦੇ ਆਸ-ਪਾਸ ਹੈ, ਉਹ ਸੱਤ ਲੱਖ ਦੇ ਆਸ-ਪਾਸ ਹੈ, ਕਿੱਥੇ ਮੁਕਾਬਲਾ ਕਰ ਲੈਣਾ ਉਹਨਾਂ ਨੇ, ਠੀਕ ਹੈ ਨਾ।
ਜੀ ਹੂੰ ਬਿਲਕੁਲ।
ਸਾਡੀਆਂ ਤੁਹਾਡੇ ਸਾਹਮਣੇ ਰਾਫੇਲਸ ਜਾਂ ਏਅਰ ਸਟ੍ਰਾਈਕ, ਆ ਹੁਣ ਜਿਹੜੀ ਏਅਰ ਸਟ੍ਰਾਈਕ ਹੋਈ ਹੈ ਇਹ ਸੈਮ ਮਿਜ਼ਾਈਲ ਹੋਈ ਹੈ ਜੀ, ਤੇ ਸੈਮ ਮਿਜ਼ਾਈਲ ਤਾਂ ਪਾਕਿਸਤਾਨ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਕਿ ਉਹ ਕਦੀ ਡਿਵੈਲਪ ਕਰ ਲਏਗਾ ਜਾਂ ਇੱਦਾਂ ਦੀ ਖਰੀਦ ਲਏਗਾ।
ਜੀ ਹੂੰ ਹੂੰ ਜੀ।
ਸਾਡੀ ਜਿਹੜੀਆਂ ਮਿਜ਼ਾਈਲਾਂ ਹੈਗੀਆਂ, ਉਹ ਬੜੀਆਂ ਟਾਰਗੇਟਿਡ ਮਿਜ਼ਾਈਲ ਹੈਗੀਆਂ, ਤੇ ਪਾਕਿਸਤਾਨ ਦੀਆਂ ਜਿਹੜੀਆਂ ਮਿਜ਼ਾਈਲਾਂ ਦੇਖਿਆ ਤੁਸੀਂ, ਖੇਤਾਂ 'ਚ ਡਿੱਗਦੀਆਂ ਪਈਆਂ, ਠੀਕ ਹੈ।
ਹੂੰ ਜੀ, ਬਿਲਕੁਲ ਬਿਲਕੁਲ।
ਤੇ ਸਾਡੀਆਂ ਜਿਹੜੀਆਂ ਨੌ ਦੀਆਂ ਨੌ ਟਾਰਗੇਟ ਹੋਈਆਂ, ਔਰ ਟਾਰਗੇਟ ਕਰਕੇ ਇਹਨਾਂ ਨੇ ਮਿਜ਼ਾਈਲਾਂ ਨੇ ਉਹਨੂੰ ਖਤਮ ਕੀਤਾ, ਔਰ ਜਿਵੇਂ ਪੱਚੀਆਂ ਮਿੰਟਾਂ ਦੇ ਵਿੱਚ ਪਾਕਿਸਤਾਨ 'ਚ ਵੜ ਕੇ ਵਾਪਸੀ ਵੀ ਕਰ ਲਈ ਹੈ, ਤੇ ਇਹ ਵੀ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਹੂੰ ਜੀ ਹੂੰ ਜੀ।
ਦੂਜੀ ਜਿਹੜੀ ਗੱਲ ਸਾਰਿਕਾ ਇਹ ਹੈਗੀ ਹੈ ਕਿ ਡੋਨਾਲਡ ਟਰੰਪ ਦੀ ਡੋਨਾਲਡ ਟਰੰਪ ਨੂੰ ਪਾਕਿਸਤਾਨ ਨੂੰ ਜਿਹੜਾ ਉਹ ਡਾਂਟਣਾ ਚਾਹੀਦਾ, ਲਲਕਾਰਨਾ ਚਾਹੀਦਾ ਬਈ ਆਪਣੇ ਅੱਤਵਾਦੀਆਂ ਦੇ ਟ੍ਰੇਨਿੰਗ ਕੈਂਪ ਬੰਦ ਕਰੋ।
ਹੂੰ ਜੀ ਬਿਲਕੁਲ।
ਤੁਹਾਨੂੰ ਯਾਦ ਹੋਏਗਾ, ਪਾਕਿਸਤਾਨ ਦੇ ਵਿੱਚ ਜਦੋਂ ਨੌ ਗਿਆਰਾਂ ਦਾ ਹਮਲਾ ਹੋਇਆ ਸੀ ਵਰਲਡ ਟ੍ਰੇਡ ਸੈਂਟਰ ਤੇ, ਤੇ ਪਾਕਿਸਤਾਨ ਉਦੋਂ ਬੜਾ ਤਿਲਮਿਲਾਇਆ ਸੀ, ਮਤਲਬ ਪਾਕਿ ਪਤਾ ਲੱਗਿਆ ਸੀਗਾ, ਅਮਰੀਕਾ ਨੂੰ ਬੜਾ ਤਿਲਮਿਲਾਇਆ ਸੀ ਜਦੋਂ ਅਮਰੀਕਾ 'ਚ ਹਮਲਾ ਹੋਇਆ ਸੀ।
ਹੂੰ ਬਿਲਕੁਲ। ਜੀ। ਜੀ ਜੀ ਜੀ।
ਫਿਰ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਜਾ ਕੇ ਅਮਰੀਕਾ ਨੇ ਹਮਲਾ ਕੀਤਾ, ਓਸਾਮਾ ਬਿਨ ਲਾਦੇਨ ਨੂੰ ਮਾਰਿਆ।
ਹੂੰ ਜੀ।
ਤੇ ਜਦੋਂ ਅਮਰੀਕਾ ਨੂੰ ਪਤਾ ਹੈ ਕਿ ਦਾਊਦ ਇਬਰਾਹਿਮ ਉੱਥੇ ਹੈ, ਅਮਰੀਕਾ ਨੂੰ ਪਤਾ ਹੈ ਸਿੱਖ ਜਿਹੜੇ ਖਾਲ ਹੈਗੇ ਅੱਤਵਾਦੀ ਸੰਗਠਨ ਹੈ, ਹੋਰ ਵੀ ਖਾਲਿਸਤਾਨੀ ਨੇ, ਮੰਨ ਲਓ ਬੱਬਰ ਖਾਲਸਾ ਦੇ ਚੀਫ ਨੇ ਵਧਾਵਾ ਸਿੰਘ ਨੇ, ਖਾਲਿਸਤਾਨ ਜਿੰਦਾਬਾਦ ਫੋਰਸ ਦੇ ਚੀਫ ਨੇ ਰਣਜੀਤ ਸਿੰਘ ਨੀਟਾ ਨੇ, ਹਰਿੰਦਰ ਰਿੰਦਾ ਨੇ, ਜਿਹੜੇ ਬੱਬਰ ਖਾਲਸਾ ਦੇ ਤੇ ਨਾਲ ਖਾਲਿਸਤਾਨ ਕਮਾਂਡੋ ਫੋਰਸ ਦੇ ਚੀਫ ਬਣੇ ਨੇ, ਉਹ ਵੀ ਉੱਥੇ ਨੇ।
ਹੂੰ ਜੀ। ਹੂੰ ਜੀ। ਹੂੰ
ਚਲੋ ਇਹਨਾਂ ਦੀ ਲਖਬੀਰ ਸਿੰਘ ਰੋਡੇ ਦੀ ਤਾਂ ਡੈਥ ਹੋ ਗਈ।
ਜੀ।
ਇੰਡੀਅਨ ਸਿੱਖ ਯੂਥ ਫੈਡਰੇਸ਼ਨ ਜਿਹੜਾ ਹੈ ਇੰਟਰ ਉੱਥੇ ਡਿਵੈਲਪ ਹੋ ਰਿਹਾ ਸਾਰਾ।
ਜੀ।
ਸਾਰੇ ਪੰਜਾਬ 'ਚ ਆਰਡੀਐਕਸ ਉੱਥੋਂ ਭੇਜਿਆ ਜਾ ਰਿਹਾ, ਰਾਕਟ ਲਾਂਚਰ ਉੱਥੋਂ ਆ ਰਹੇ ਆ, ਹਥਿਆਰ ਉੱਥੋਂ ਆ ਰਹੇ ਆ।
ਹੂੰ
ਤੇ ਅਮਰੀਕਾ ਨੂੰ ਪਤਾ, ਅਮਰੀਕਾ ਨੂੰ ਪਾਕਿਸਤਾਨ ਨੂੰ ਡਾਂਟਣਾ ਚਾਹੀਦਾ ਔਰ ਕੰਨ ਪਕੜ ਕੇ ਕਹਿਣਾ ਚਾਹੀਦਾ ਵੀ ਤੇਰੇ ਕਰਕੇ ਪੂਰੇ ਵਿਸ਼ਵ ਪੱਧਰ ਦੇ ਉੱਤੇ ਅੱਤਵਾਦੀ ਜਿਹੜੇ ਆ ਉਹ ਖੜੇ ਹੋ ਰਹੇ ਨੇ।
ਜੀ ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਮੈਂ ਤਾਂ ਤੁਹਾਨੂੰ ਸੰਗਠਨਾਂ ਦੇ ਨਾਮ ਦੱਸਤੇ, ਜੇ ਤੁਸੀਂ ਦੂਜੇ ਸੁਣਨੇ ਆ, ਤਹਿਰੀਕੇ ਤਾਲਿਬਾਨ ਹੈ, ਦਾ ਰੈਜ਼ਿਸਟੈਂਸ ਪਬਲਿਕ ਹੈ, ਨਵਾਂ ਜਿਹੜਾ ਉਹਨਾਂ ਦਾ ਬਣਿਆ ਇੱਕ, ਜਿਹਨੇ ਪਹਿਲਗਾਮ ਦਾ ਅਟੈਕ ਕੀਤਾ, ਟੀ ਆਰ ਐਫ ਉਹਨੂੰ ਕਹਿੰਦੇ ਆ, ਦਾ ਰੈਜ਼ਿਸਟੈਂਸ ਫੋਰਸ।
ਹੂੰ ਜੀ ਜੀ ਜੀ। ਹੂੰ ਹੂੰ
ਇਹ ਪਾਕਿਸਤਾਨ ਦਾ ਨਵਾਂ ਅੱਤਵਾਦੀ ਸੰਗਠਨ ਹੈ ਜਿਹਦਾ ਚੀਫ ਸੈਫੁੱਲਾ ਕਸ਼ਮੀਰੀ ਹੈ।
ਜੀ।
ਇਹ ਨਵਾਂ ਡਿਵੈਲਪ ਹੋਇਆ ਵਾ। ਇਹ ਜੈਸ਼ ਮੁਹੰਮਦ ਦਾ ਰਾਈਟ ਹੈਂਡ ਹੈ, ਉਹਨਾਂ ਦਾ ਹੈਂਡਲਰ ਹੈ, ਕਿਉਂਕਿ ਜੈਸ਼ ਮੁਹੰਮਦ ਜਿਹੜਾ ਅੱਤਵਾਦੀ ਸੰਗਠਨ ਹੈ, ਜਿਹੜਾ ਹਾਫਿਜ਼ ਸਈਦ ਦਾ ਜਾਂ ਮੌਲਾਨਾ ਮਸੂਦ ਅਜ਼ਹਰ ਦਾ ਹੈਗਾ, ਤਹਿਰੀਕ ਤਾਲਿਬਾਨ ਹੈਗਾ, ਇਹ ਜਿਹੜੇ ਅੱਤਵਾਦੀ ਸੰਗਠਨ ਨੇ, ਇਹ ਵਿਸ਼ਵ ਪੱਧਰ ਦੇ ਉੱਤੇ ਇਹਨਾਂ ਨੂੰ ਅੱਤਵਾਦੀ ਸੰਗਠਨ ਐਲਾਨਿਆ ਹੋਇਆ।
ਹੂੰ ਜੀ ਜੀ। ਜੀ।
ਹੁਣ ਪਾਕਿਸਤਾਨ ਕੀ ਕਰਦਾ ਕਿ ਉਹ ਕਹਿੰਦੇ ਠੀਕ ਹੈ, ਜੈਸ਼ ਮੁਹੰਮਦ ਨੂੰ ਜਾਂ ਤੁਸੀਂ ਹੋਰ ਅੱਤਵਾਦੀ ਸੰਗਠਨ ਜਿਨ੍ਹਾਂ ਨੂੰ ਤੁਸੀਂ ਐਲਾਨ ਦਿੱਤਾ, ਉਹ ਨਵਾਂ ਖੜਾ ਕਰ ਦਿੰਦੇ ਆ।
ਹੂੰ ਜੀ।
ਹੁਣ ਨਵਾਂ T R F T R F ਖੜਾ ਕਰਤਾ, ਦਾ ਰੈਜ਼ਿਸਟੈਂਸ ਫੋਰਸ ਨਵਾਂ ਖੜਾ ਕਰਤਾ।
ਹੂੰ ਜੀ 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 ਹੂੰ
ਅੱਛਾ, ਹੁਣ ਉਹ ਕੰਮ ਕਰਦਾ ਪਿਆ। ਸੈਫੁੱਲਾ ਕਸ਼ਮੀਰੀ ਉਹਦਾ ਹੈਂਡਲਰ ਬਣਾਤਾ ਚੀਫ।
ਹੂੰ
ਪਹਿਲਗਾਮ ਦਾ ਹਮਲਾ ਜਿਹੜਾ ਉਹਨੇ ਸਾਰਾ ਕਰਾਇਆ।
ਜੀ।
ਤੇ ਮੇਰੇ ਕਹਿਣ ਦਾ ਮਕਸਦ ਹੈਗਾ ਕਿ ਉੱਥੇ ਅੱਤਵਾਦੀ ਸੰਗਠਨ ਇੱਕ ਸੌ ਪੰਜਾਹ ਨੇ ਪਾਕਿਸਤਾਨ 'ਚ, ਔਰ ਇਹ ਜਿਹੜੇ ਅੱਤਵਾਦੀ ਸੰਗਠਨ ਨੇ ਵਿਸ਼ਵ ਪੱਧਰ ਦੀ ਜਿਹੜੀ ਸ਼ਾਂਤੀ ਨੂੰ ਖਰਾਬ ਕਰ ਰਹੇ ਆ।
ਹੂੰ ਹੂੰ
ਤੇ ਮੈਂ ਜਿਹੜੀ ਗੱਲ ਨੂੰ ਸੋਚ ਰਿਹਾ ਜਾਂ ਦੇਖ ਰਿਹਾ, ਅਮਰੀਕਾ ਨੂੰ ਸਿੱਧਾ ਸਿੱਧਾ ਸਟੈਂਡ ਲੈਣਾ ਚਾਹੀਦਾ ਹਿੰਦੁਸਤਾਨ ਦੇ ਪੱਖ 'ਚ, ਬਈ ਪਾਕਿਸਤਾਨ ਆ ਇੱਕ ਸੌ ਪੰਜਾਹ ਅੱਤਵਾਦੀ ਸੰਗਠਨਾਂ ਨੂੰ, ਹਾਫਿਜ਼ ਸਈਦ ਨੂੰ ਜਾਂ ਮੌਲਾਨਾ ਮਸੂਦ ਅਜ਼ਹਰ ਨੂੰ ਜਾਂ ਉਰਕ ਅਲਾਮਾਨ ਹੈ, ਠੀਕ ਹੈ ਨਾ, ਸੈਫੁੱਲਾ ਕਸ਼ਮੀਰੀ ਹੈ, ਰੰਧਾਵਾ ਸਿੰਘ ਹੈ, ਇਹਨਾਂ ਨੂੰ ਫੜ ਕੇ ਜਿਹੜਾ ਵਾ ਇੰਡੀਆ ਨੂੰ ਸੌਂਪਣਾ ਚਾਹੀਦਾ, ਠੀਕ ਹੈ ਨਾ।
ਜੀ। ਹੂੰ ਹੂੰ ਜੀ ਜੀ ਹੂੰ ਬਿਲਕੁਲ ਬਿਲਕੁਲ ਸਰ।
ਅਮਰੀਕਾ ਨੂੰ ਕਹਿਣਾ ਤਾਂ ਇਹ ਚਾਹੀਦਾ, ਲੇਕਿਨ ਅਮਰੀਕਾ ਡਿਪਲੋਮੈਟਿਕ ਗੱਲ ਕਰਦਾ।
ਹੂੰ
ਉਹਦਾ ਕਾਰਨ ਹੁਣ ਮੈਂ ਤੁਹਾਨੂੰ ਦੱਸਦਾ, ਸੌਰੀ ਜੇ ਲੰਬੀ ਹੋ ਜੇ ਗੱਲ, ਮਾਫ ਕਰਿਓ।
ਜੀ ਜੀ ਬਿਲਕੁਲ। ਕੋਈ ਗੱਲ ਨਹੀਂ ਸਰ, ਕੰਟੀਨਿਊ ਜੀ।
ਬੇਸਿਕਲੀ ਅਮਰੀਕਾ ਨੂੰ ਡਰਾਈਵ ਕਰਦੇ ਨੇ ਹਿੰਦੁਸਤਾਨੀ ਲੋਕ।
ਹੂੰ
ਉਹਨੂੰ ਪਤਾ ਹੈ ਕਿ ਹਿੰਦੁਸਤਾਨ ਇੱਕ ਉੱਭਰਦੀ ਤਾਕਤ ਹੈ।
ਜੀ।
ਹਿੰਦੁਸਤਾਨ 'ਚ ਸਾਇੰਟਿਸਟਾਂ ਦੀ ਕਮੀ ਨਹੀਂ, ਹਿੰਦੁਸਤਾਨ 'ਚ ਦਿਮਾਗ ਵਾਲਿਆਂ ਦੀ ਕਮੀ ਨਹੀਂ, ਹਿੰਦੁਸਤਾਨ 'ਚ ਵੈਕਸੀਨ ਡਿਵੈਲਪ ਕਰਨ ਵਾਲਿਆਂ ਦੀ ਕਮੀ ਨਹੀਂ, ਹਿੰਦੁਸਤਾਨ 'ਚ ਸੌਫਟਵੇਅਰ ਡਿਵੈਲਪ ਕਰਨ ਵਾਲਿਆਂ ਦੀ ਕਮੀ ਨਹੀਂ।
ਹੂੰ ਜੀ।
ਉਹਨਾਂ ਦੇ ਗੂਗਲ ਦਾ ਸੀ ਈ ਓ ਸਾਡਾ ਸੁੰਦਰ ਪਿਚਾਈ ਹੈ।
ਹੂੰ ਜੀ ਜੀ ਬਿਲਕੁਲ।
ਉਹਨਾਂ ਦੀ ਮਾਈਕਰੋਸਾਫਟ ਤੋਂ ਲੈ ਕੇ ਨਾਸਾ ਤੱਕ ਜਿਹੜੀਆਂ ਸਾਰੀਆਂ ਆਪਰੇਟਸ ਹਿੰਦੁਸਤਾਨ ਦੇ ਸਾਇੰਟਿਸਟ ਕਰ ਰਹੇ ਆ।
ਹੂੰ ਜੀ, ਇੰਡੀਅਨਸ ਜੀ।
ਉਹ ਤਾਂ ਚਾਹੁੰਦਾ ਕਿ ਪਾਕਿਸਤਾਨ ਹਿੰਦੁਸਤਾਨ ਨੂੰ ਡਿਸਟਰਬ ਕਰਦਾ ਰਹੇ, ਤਾਂ ਕਿ ਇੱਥੋਂ ਜਿਹੜੇ ਸਾਇੰਟਿਸਟ ਨੇ, ਡਾਕਟਰਸ ਨੇ, ਇੰਜੀਨੀਅਰਸ ਨੇ, ਉਹ ਫਰਸਟ੍ਰੇਟਿਡ ਰਹਿਣ ਤੇ ਮੈਂ ਉਹਨਾਂ ਨੂੰ ਉੱਥੇ ਪਿਕ ਕਰਕੇ ਆਪਣੇ ਅਮਰੀਕਾ ਨੂੰ ਡਰਾਈਵ ਕਰਦਾ ਰਹਾਂ।
ਹੂੰ ਹੂੰ ਜੀ। ਹੂੰ ਹੂੰ
ਅੱਜ ਇੰਡੀਆ ਅਮਰੀਕਾ ਦੇ ਬਰਾਬਰ ਪਹੁੰਚ ਜੇ ਤੇ ਕਿਹੜਾ ਬੰਦਾ ਅਮਰੀਕਾ ਜਾਏਗਾ ਕੰਮ ਕਰਨ, ਮੈਨੂੰ ਦੱਸੋ?
ਜੀ। ਬਿਲਕੁਲ ਬਿਲਕੁਲ ਸਰ।
ਮੈਂ ਕਦੇ ਵੀ ਨਹੀਂ ਜਾਊਂਗਾ, ਤੁਸੀਂ ਵੀ ਨਹੀਂ ਕਦੀ ਕਹੋਗੇ।
ਹੂੰ
ਤੁਸੀਂ ਕਹੋਗੇ ਮੈਂ ਤਾਂ ਇੰਡੀਅਨ ਪਾਸਪੋਰਟ ਹੀ ਬੜਾ ਸਟਰੋਂਗ ਹੈ।
ਜੀ ਜੀ।
ਬੇਸਿਕਲੀ ਜਦੋਂ ਇਦਾਂ ਦੇ ਹਾਲਾਤ ਖਰਾਬ ਹੁੰਦੇ ਨੇ, ਟੈਰਰਿਸਟ ਅਟੈਕ ਹੁੰਦੇ ਨੇ, ਅਨਸਟੇਬਿਲਟੀ ਹੁੰਦੀ ਹੈ, ਫਿਰ ਜਿਹੜੇ ਪੜ੍ਹੇ ਲਿਖੇ ਲੋਕ ਆ ਉਹ ਕਹਿੰਦੇ ਯਾਰ we want to live in peace life, ਅਸੀਂ ਯਾਰ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਆ।
ਹੂੰ
ਉਹ ਆਪਣਾ ਝੋਲਾ ਤੇ ਆਪਣਾ ਟੱਬਰ ਚੁੱਕ ਕੇ ਕੋਈ ਕੈਨੇਡਾ ਨਿਕਲ ਜਾਂਦਾ, ਕੋਈ ਅਮਰੀਕਾ।
ਜੀ ਬਿਲਕੁਲ।
ਹੁਣ ਪੰਜਾਬ 'ਚੋਂ ਇੰਨਾ ਬੱਚਾ ਕੈਨੇਡਾ ਕਿਉਂ ਗਿਆ?
ਹੂੰ
ਇਸੇ ਕਰਕੇ ਗਿਆ ਕਿਉਂਕਿ ਪੰਜਾਬ 'ਚ ਡਰੱਗ ਦਾ, ਪਾਕਿਸਤਾਨ ਤੋਂ ਡਰੱਗ ਭੇਜੀ ਗਈ, ਪੰਜਾਬ 'ਚ ਹਥਿਆਰ ਭੇਜੇ ਗਏ।
ਜੀ ਬਿਲਕੁਲ। ਹੂੰ
ਲੋਕਾਂ ਨੂੰ ਲੱਗਿਆ ਸਾਡੇ ਬੱਚੇ ਜਿਹੜੇ ਨਸ਼ੇ ਦੇ ਵਿੱਚ, ਹਥਿਆਰਾਂ 'ਚ ਹੋ ਜਾਣਗੇ, ਗੈਂਗਸਟਰ ਬਣਨਗੇ, ਇਹਨਾਂ ਨੇ ਕੈਨੇਡਾ ਭੇਜ ਦਿੱਤੇ ਸਾਰੇ, ਠੀਕ ਹੈ ਨਾ?
ਹੂੰ ਜੀ ਬਿਲਕੁਲ ਬਿਲਕੁਲ ਸਰ।
ਤੇ ਇਹੀ ਗੱਲ ਜਿਹੜੀ ਹੈ ਕਿ ਅਮਰੀਕਾ ਬਾਰ-ਬਾਰ ਇਹੀ ਕਰਦਾ ਕਿ ਦੋਨਾਂ ਨੂੰ ਬੈਲੈਂਸ ਕਰਕੇ ਚੱਲਦਾ, ਜਦ ਕਿ ਗਲਤ ਨੂੰ ਗਲਤ ਕਹਿਣਾ ਵੀ ਇੱਕ ਸਿਆਣਪ ਹੁੰਦੀ ਹੈ।
ਹੂੰ ਜੀ। ਬਿਲਕੁਲ।
ਲੇਕਿਨ ਅਮਰੀਕਾ ਦੇ ਰਾਸ਼ਟਰਪਤੀ ਦੇ ਮੈਂ ਇਸ ਬਿਆਨ ਨਾਲ ਸਹਿਮਤ ਨਹੀਂ ਹੈਗਾ।
ਹੂੰ
ਸਗੋਂ ਅਗਰੈਸਿਵਲੀ ਇਹ ਕਹਿਣਾ ਚਾਹੀਦਾ ਕਿ ਪਾਕਿਸਤਾਨ ਦਾ ਹੁੱਕਾ ਪਾਣੀ ਬੰਦ ਕਰ ਦਿਓ, ਪਾਕਿਸਤਾਨ ਦੇ ਜਿਹੜੇ ਜਿੰਨੇ ਉੱਥੇ ਦੇ ਲੋਕ ਆ ਇਹਨਾਂ ਦੇ ਵਿਜ਼ਟਰ ਵੀਜ਼ਾ ਬੰਦ ਕਰ ਦਿਓ, ਫਿਰ ਜਾ ਕੇ ਸਹੀ ਹੁੰਦਾ।
ਜੀ ਬਿਲਕੁਲ। ਹੂੰ
ਉਹਨਾਂ ਨੂੰ ਨਹੀਂ ਪਤਾ ਜਿਹੜਾ ਹਮਲਾ ਨੌ ਗਿਆਰਾਂ ਦਾ ਹੋਇਆ ਪਾਕਿਸਤਾਨ ਵਰਲਡ ਟ੍ਰੇਡ ਸੈਂਟਰ ਤੇ, ਉਹ ਕਿਹਨੇ ਕਰਾਇਆ ਸੀ?
ਜੀ।
ਪਾਕਿਸਤਾਨ ਸਪਾਂਸਰਡ ਉਸਾਮਾ ਬਿਨ ਲਾਦੇਨ ਨੇ ਕਰਾਇਆ ਸੀ, ਜਿਹੜਾ ਪਾਕਿਸਤਾਨ ਚ ਆ ਕੇ ਰਹਿ ਰਿਹਾ ਸੀ ਤੇ ਅਮਰੀਕਾ ਨੇ ਪਾਕਿਸਤਾਨ ਚ ਵੜ ਕੇ ਮਾਰਿਆ।
ਜੀ। ਹੂੰ ਬਿਲਕੁਲ।
ਹੋਰ ਇਸ ਤੋਂ ਵੱਡੇ ਐਵੀਡੈਂਸ ਕਿਹੜੇ ਚਾਹੀਦੇ ਆ?
ਹੂੰ
ਮੈਨੂੰ ਦੱਸੋ ਕਿਹੜੇ ਚਾਹੀਦੇ?
ਜੀ।
ਸਭ ਨੂੰ ਪਤਾ ਕਰਾਚੀ ਦੇ ਵਿੱਚ ਦਾਊਦ ਇਬਰਾਹਿਮ ਰਹਿ ਰਿਹਾ ਵਾ, ਕਿਹਨੂੰ ਨਹੀਂ ਪਤਾ?
ਹੂੰ ਜੀ।
ਤੇ ਆਪਾਂ ਜੇ ਹੁਣ ਵੀ ਗੱਲਾਂ ਕਰੀਏ, ਅੱਖਾਂ ਮੀਚੀ ਰੱਖੀਏ, ਫਿਰ ਇਹਦਾ ਮਤਲਬ ਹੈਗਾ ਤੁਸੀਂ ਉਹਨੂੰ ਜਿਹੜਾ ਵਾ ਜੇ ਬੈਲੈਂਸ ਵੀ ਕਰਕੇ ਚੱਲਦੇ ਹੋ, ਫਿਰ ਵੀ ਲੱਗਦਾ ਤੁਹਾਨੂੰ ਉਹਨਾਂ ਦੀ ਹਮਾਇਤ ਹੈਗੀ ਆ।
ਹੂੰ ਜੀ, ਬਿਲਕੁਲ ਸਰ। ਇਸੇ ਤਰ੍ਹਾਂ ਖਬਰਾਂ ਤੇ ਚਰਚਾ ਜਾਰੀ ਰਹੇਗੀ, ਲੇਕਿਨ ਹੁਣ ਵਕਤ ਇੱਕ ਛੋਟੇ ਜਿਹੇ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।